ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਕੁਝ ਕੁ ਜਰਨਲਸ ਦੀਆਂ ਖਬਰਾਂ ਨੇ ਅਤੇ ਅਖਬਾਰਾਂ ਦੀਆਂ ਖਬਰਾਂ ਨੇ, ਉਹਨਾਂ ਦੇ ਸੰਦਰਭ ਦੇ ਨਾਲ ਗੱਲ ਕਰਾਂਗੇ। ਜਿਵੇਂ ਇਹ ਜਿਹੜੀ ਖਬਰ ਹੈ ਹੈਗੀ ਆ PB 872 ਅਤੇ PB 833, ਇਹ ਟੌਪ ਦੀਆਂ ਕਿਸਮਾਂ ਨੇ ਜਿਨ੍ਹਾਂ ਨੇ ਭਾਰਤ ਦੇ ਵਿੱਚ ਝਾੜ ਦਿੱਤਾ ਹੈ ਅਤੇ 25 ਸਤੰਬਰ 2025 ਦੀ ਇਹ ਖਬਰ ਹੈ। ਰਾਸ਼ਟਰੀ ਪੱਧਰ ਦੇ ਉੱਤੇ ਕਣਕਾਂ ਦੇ ਨਵੀਆਂ ਕਿਸਮਾਂ ਦੇ ਟਰਾਇਲ ਲਾਏ ਗਏ ਸੀ ਅਤੇ ਇਹਨਾਂ ਦੇ ਵਿੱਚੋਂ PB 872 ਨੇ ਸਾਰੀਆਂ ਕਿਸਮਾਂ ਦੇ ਵਿੱਚੋਂ ਚੰਗਾ ਪਰਫੋਰਮੈਂਸ ਕੀਤਾ ਅਤੇ ਕੁਛ ਨਵੀਆਂ ਕਿਸਮਾਂ ਜਿਵੇਂ DBW 107, HD 3118, ਇਹਨਾਂ ਦੇ ਨਾਲੋਂ PB 872 ਅਤੇ PB 833 ਨੇ ਵੱਧ ਝਾੜ ਦਿੱਤਾ ਅਤੇ ਇਸ ਸਾਲ ਤੋਂ PB 872 ਦਾ ਜਿਹੜਾ ਬੀਜ ਆ ਉਹ ਕਿਸਾਨਾਂ ਲਈ PAU ਵੱਲੋਂ ਉਪਲਬਧ ਵੀ ਕਰਵਾਇਆ ਜਾ ਰਿਹਾ। ਅਤੇ ਹੁਣ ਆਪਾਂ ਦੇਖ ਲਈਏ PAU ਦੀ ਵੈਬਸਾਈਟ, ਇਸ ਨੇ ਇਸੇ ਰਾਸ਼ਟਰੀ ਟਰਾਇਲਾਂ ਨੂੰ ਵਿਸਥਾਰ ਨਾਲ ਝਾੜ ਸਮੇਤ ਵਿਸਥਾਰ ਕੀਤਾ। PBW ਨੇ ਔਸਤ ਝਾੜ 79.6 ਕੁਇੰਟਲ ਪਰ ਹੈਕਟੇਅਰ ਝਾੜ ਦਿੱਤਾ, ਲਗਭਗ 32 ਕੁਇੰਟਲ ਪ੍ਰਤੀ ਏਕੜ। DBW 327 ਦਾ 78.3 ਕੁਇੰਟਲ ਪ੍ਰਤੀ ਹੈਕਟੇਅਰ, ਯਾਨੀ ਕਿ ਲਗਭਗ 31.5 ਕੁਇੰਟਲ। DBW 371 ਦਾ ਝਾੜ 78.1 ਕੁਇੰਟਲ ਪ੍ਰਤੀ ਹੈਕਟੇਅਰ, ਯਾਨੀ ਕਿ ਲਗਭਗ 31.25 ਕੁਇੰਟਲ। DBW 372 ਦਾ ਝਾੜ 74.1 ਕੁਇੰਟਲ ਪ੍ਰਤੀ ਹੈਕਟੇਅਰ, ਇਹ ਬਣਦਾ 2.75 ਕੁਇੰਟਲ। DBW 187 ਦਾ ਝਾੜ 73.4 ਕੁਇੰਟਲ ਪ੍ਰਤੀ ਹੈਕਟੇਅਰ, ਯਾਨੀ ਕਿ ਏਕੜ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਬਣਦਾ 29.25 ਕੁਇੰਟਲ ਪ੍ਰਤੀ ਕਿੱਲਾ। ਇਸੇ ਹੀ ਚੀਜ਼ ਨੂੰ ਦਾ ਟ੍ਰਿਬਿਊਨ ਅਖਬਾਰ ਦੁਆਰਾ ਵੀ ਛਾਪਿਆ ਗਿਆ, PBW 872 ਜਿਸ ਨੂੰ ਬੈਸਟ ਕੁਆਲਿਟੀ ਇਹਨਾਂ ਟਰਾਇਲਸ ਦੇ ਵਿੱਚ ਦੱਸਿਆ ਅਤੇ ਇਸ ਦੇ ਨਾਲ ਹੀ PBW 833 ਅਤੇ PBW 826, ਇਹਨਾਂ ਕਿਸਮਾਂ ਬਾਰੇ ਟ੍ਰਿਬਿਊਨ ਨੇ ਛਾਪਿਆ। ਅਤੇ ਉੱਤਮ ਕਿਸਮ ਹਾਲਾਂਕਿ PBW 872 ਦੱਸੀ ਗਈ ਹੈ ਅਤੇ ਇਸ ਤੋਂ ਬਾਅਦ PBW 833 ਅਤੇ 826। ਅਤੇ ਇਹ ਰਾਸ਼ਟਰੀ ਟਰਾਇਲਸ ਆਪਣੇ ਭਾਰਤ ਪੱਧਰ ਦੇ ਉੱਪਰ ਹੁੰਦੇ ਰਹਿੰਦੇ ਨੇ, ਜਿੱਥੇ ਵੱਖ-ਵੱਖ ਯੂਨੀਵਰਸਿਟੀਜ਼ ਅਤੇ ਵੱਖ-ਵੱਖ ਅਦਾਰਿਆਂ ਵੱਲੋਂ ਵਿਕਸਿਤ ਕੀਤੀਆਂ ਗਈਆਂ ਵੱਖ-ਵੱਖ ਕਿਸਮਾਂ ਦੇ ਟਰਾਇਲ ਲੱਗਦੇ ਨੇ ਅਤੇ ਉਹਨਾਂ ਦਾ ਝਾੜ ਦੇਖਿਆ ਜਾਂਦਾ। ਅਤੇ ਜਿਵੇਂ ਪਿਛਲੇ ਸਾਲਾਂ ਦੌਰਾਨ DBW 327 ਸਭ ਤੋਂ ਉੱਪਰ ਚੱਲ ਰਹੀ ਸੀ ਅਤੇ ਇਸ ਵਾਰ ਜਿਹੜੀ ਹੈ PBW 872 ਕਿਸਮ ਹੈ ਜਿਹੜੀ ਉਹ ਟਰਾਇਲਸ ਦੇ ਵਿੱਚ ਸਭ ਤੋਂ ਅੱਵਲ ਕਿਸਮ ਦੇਖਣ ਦੇ ਵਿੱਚ ਆਈ ਹੈ। ਅਤੇ ਜੇਕਰ ਇਸ ਕਿਸਮ ਦਾ ਬੀਜ ਆਪਾਂ ਨੂੰ ਮਿਲਦਾ ਤਾਂ ਆਪਾਂ ਨੂੰ ਇਸ ਕਿਸਮ ਵੱਲ ਜ਼ਰੂਰ ਜਾਣਾ ਚਾਹੀਦਾ। ਬਾਕੀ ਚੰਗੀਆਂ ਕਿਸਮਾਂ ਬਾਰੇ ਆਪਾਂ ਨੂੰ ਪਤਾ ਹੀ ਹੈ, DBW 327 ਹੈ, 303 ਹੈ ਪਿਛਲੇ ਸਮਿਆਂ ਦੌਰਾਨ, DBW 187 ਅਤੇ 202 ਹੈ ਅਤੇ ਪੰਜਾਬ ਦੀਆਂ ਕਿਸਮਾਂ ਦੇ ਵਿੱਚ 826 ਆ ਗਈ, ਸੁਨਹਿਰੀ ਕਿਸਮ ਹੈ ਅਤੇ ਲਗਭਗ ਇਹ ਸਾਰੀਆਂ ਕਿਸਮਾਂ ਹੀ ਹੀਟ ਸਟਰੈਸ ਯਾਨੀ ਕਿ ਜਿਹੜੀ ਆਪਣੀ ਮਾਰਚ ਅਪ੍ਰੈਲ ਦੀ ਗਰਮੀ ਜੇਕਰ ਜ਼ਿਆਦਾ ਹੁੰਦੀ ਹੈ ਤਾਂ ਉਸ ਦੀ ਮਾਰ ਨੂੰ ਝੱਲਣ ਦੇ ਵੀ ਸਮਰੱਥ ਹੈਗੀਆਂ ਨੇ। ਇਸ ਤਰ੍ਹਾਂ ਦੀਆਂ ਚੰਗੀਆਂ ਕਿਸਮਾਂ ਹੀ ਖੇਤ ਦੇ ਵਿੱਚ ਬੀਜੀਆਂ ਜਾਣ ਤਾਂ ਕਿ ਆਪਾਂ ਨੂੰ ਚੰਗੀ ਪੈਦਾਵਾਰ ਮਿਲ ਸਕੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।